ਵਿਆਹ ਨੂੰ ਇੱਕ ਸਾਲ ਹੋਇਆ ਸੀ ਹਜੇ।
ਹੂੰ।
ਇਹਨਾਂ ਦੇ ਡੈਡੀ ਦੇ ਕੋਈ ਲੱਤਾਂ ਦੇ ਵਿੱਚ ਇਨਫੈਕਸ਼ਨ ਹੋ ਗਈ ਸੀਗੀ ਤੇ ਜ਼ਖਮ ਬਹੁਤ ਵੱਡੇ ਵੱਡੇ ਦੋਨਾਂ ਲੱਤਾਂ ਤੇ ਹੋ ਗਏ ਸੀ, ਯਾਨੀ ਕਿ ਪੈਰ ਲੱਤਾਂ ਸਾਰੇ ਗਲ ਗਏ ਸੀਗੇ।
ਅੱਛਾ ਜੀ। ਹੂੰ।
ਉਸ ਦਿਨ ਉਹਨਾਂ ਨੇ ਚੌਵੀ ਪੱਚੀ ਸਾਲ ਆਪਦੀ ਜ਼ਿੰਦਗੀ ਨਾਲ ਉਹਨੇ ਵੀ ਵਿਚਾਰੇ ਨੇ ਬਹੁਤ ਦੁੱਖ ਭੋਗਿਆ ਤੇ ਨਾਲ ਅਸੀਂ ਵੀ ਭੋਗਿਆ। ਪੈਸੇ ਦੇ ਤੇ ਪੈਲੀ ਵੇਚ ਕੇ ਉਹਦੇ ਨਾਲ ਹੀ ਉਹ ਡਿਪਰੈਸ਼ਨ 'ਚ ਰਹਿਣ ਲੱਗ ਗਿਆ।
ਭਰਾ?
ਹਾਂਜੀ, ਉਹਦਾ ਕਰਕੇ ਉਹਨੇ ਸੁਸਾਈਡ ਕਰ ਲਿਆ।
ਹੂੰ। ਵਾਹਿਗੁਰੂ।
ਮੇਰਾ ਤਾਂ ਪਾਪਾ ਦਾ ਨਾਂ ਚੱਲਦਾ ਸੀਗਾ, ਭਰਾ ਮੇਰਾ ਕਬੱਡੀ ਖਿਡਾਰੀ ਸੀ, ਪਾਪਾ ਮੇਰਾ ਮੱਲ ਸੀਗਾ।
ਹੂੰ। ਹੂੰ।
ਪੈਂਹਠ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਘੋਲ ਕੀਤੇ। ਹਾਂਜੀ, ਤੇ ਮਹਾਰਾਜ ਦੀ ਕਰਨੀ, ਇੱਕ ਬ੍ਰਦਰ ਸੀ ਉਹਦੀ ਡੈਥ ਹੋ ਗਈ, ਮੰਮੀ ਡੈਡੀ ਦੀ ਡੈਥ ਹੋ ਗਈ।
ਹੂੰ।
ਗਾਂਹ ਅਗਲੇ ਘਰੇ ਆ ਕੇ ਉਦੋਂ ਵੀ ਜ਼ਿਆਦਾ ਦੁੱਖ ਭੋਗੇ। ਲੋਨ ਲਿਆ ਸੀਗਾ ਅਸੀਂ ਗਾਵਾਂ ਤੇ, ਤੇ ਗਾਵਾਂ ਵੀ ਸਾਡੀਆਂ ਪੂਰੀਆਂ ਹੋ ਗਈਆਂ ਦੋ, ਬੁਖਾਰ ਚੜਿਆ ਬਸ ਅਟੈਕ ਵਾਂਗੂ ਹੋ ਗਿਆ।
ਹੂੰ।
ਉਹ ਵੀ ਸਾਨੂੰ ਅਚਾਨਕ ਹੀ ਬਸ ਦੋ ਦਿਨ ਬਿਮਾਰ ਹੋ ਗਈਆਂ ਬਸ।
ਅਚਾਨਕ ਹੀ? ਸਤਿ ਸ਼੍ਰੀ ਅਕਾਲ ਜੀ, Safar Television ਨਾਲ ਜੁੜੇ ਹੋਏ ਦਰਸ਼ਕਾਂ ਦਾ ਸਵਾਗਤ ਕਰਦਾ ਮੈਂ ਪਰਮਜੀਤ ਸਿੰਘ। ਅੱਜ ਇੱਕ ਅਜਿਹੀ ਕਹਾਣੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜਿਹੜੀ ਬੜੇ ਦੁੱਖਾਂ ਵਿੱਚੋਂ ਲੰਘੀ ਹੈ। ਭੈਣ ਦਾ ਕਹਿਣਾ ਕਿ ਜਿਸ ਦਿਨ ਘਰ ਵਿੱਚ ਮੈਂ ਵਿਆਹ ਕਰਵਾ ਕੇ ਆਈ ਹਾਂ, ਉਸੇ ਦਿਨ ਤੋਂ ਹੀ ਦੁੱਖ ਭੋਗਣੇ ਸ਼ੁਰੂ ਕਰ ਦਿੱਤੇ ਸੀ ਤੇ ਅੱਜ ਤੀਕ ਇਹ ਸਿਲਸਿਲਾ ਕੋਈ ਖਾਲੀ ਨਹੀਂ ਗਿਆ। ਗੱਲਬਾਤ ਕਰਾਉਂਦੇ ਆ, ਮੇਰੇ ਨਾਲ ਮੌਜੂਦ ਨੇ ਭੈਣੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਭੈਣੇ, ਨਾਮ ਕੀ ਹੈ ਤੁਹਾਡਾ ਜੀ?
ਕੁਲਦੀਪ ਕੌਰ।
ਕੁਲਦੀਪ ਕੌਰ। ਜਿਵੇਂ ਗੱਲਬਾਤ ਕਰਦੇ ਸੀ ਆਪਾਂ ਆਫ the camera ਬੈਠੇ ਸੀ ਕਿ ਜਿਸ ਦਿਨ ਤੋਂ ਇਹ ਘਰ 'ਚ ਤੁਸੀਂ ਵਿਆਹੇ ਆਏ ਸੀ, ਉਸੇ ਦਿਨ ਤੋਂ ਤੁਹਾਨੂੰ ਸਮੱਸਿਆਵਾਂ ਆਉਣੀਆਂ ਸ਼ੁਰੂ ਹੋ ਗਈਆਂ ਸੀ।
ਹਾਂਜੀ।
ਕੀ ਸੀ, ਪੂਰੀ ਕਹਾਣੀ ਸਾਂਝੀ ਕਰੋ ਜੀ।
ਸਮੱਸਿਆ ਤਾਂ ਵੀਰੇ ਮੇਰੇ ਤੇ ਬਹੁਤ ਹੀ ਆਈਆਂ। ਮੇਰੇ ਵਿਆਹ ਨੂੰ ਇੱਕ ਸਾਲ ਹੋਇਆ ਸੀ ਹਜੇ।
ਹੂੰ।
ਇਹਨਾਂ ਦੇ ਡੈਡੀ ਦੇ ਕੋਈ ਲੱਤਾਂ ਦੇ ਵਿੱਚ ਇਨਫੈਕਸ਼ਨ ਹੋ ਗਈ ਸੀਗੀ ਤੇ ਜ਼ਖਮ ਬਹੁਤ ਵੱਡੇ ਵੱਡੇ ਦੋਨਾਂ ਲੱਤਾਂ ਤੇ ਹੋ ਗਏ ਸੀ, ਯਾਨੀ ਕਿ ਪੈਰ ਲੱਤਾਂ ਸਾਰੇ ਗਲ ਗਏ ਸੀਗੇ।
ਅੱਛਾ ਜੀ। ਹੂੰ।
ਉਸ ਦਿਨ ਉਹਨਾਂ ਨੇ ਚੌਵੀ ਪੱਚੀ ਸਾਲ ਆਪਦੀ ਜ਼ਿੰਦਗੀ ਨਾਲ ਉਹਨੇ ਵੀ ਵਿਚਾਰੇ ਨੇ ਬਹੁਤ ਦੁੱਖ ਭੋਗਿਆ ਤੇ ਨਾਲ ਅਸੀਂ ਵੀ ਭੋਗਿਆ ਜੀ।
ਚੌਵੀ ਪੱਚੀ ਸਾਲ, ਜਾਣੀ ਕਿ ਉਹ ਉਵੇਂ ਗੋਡਿਆਂ 'ਚ ਕੀੜੇ ਪਏ, ਲੱਤਾਂ 'ਚ ਉਵੇਂ।
ਹਾਂਜੀ ਹਾਂਜੀ, ਬਹੁਤ ਪੱਟੀਆਂ ਕਰਨੀਆਂ, ਸੁਬਾਹ ਉੱਠ ਕੇ ਸਾਫ਼ ਕਰਨੇ ਜ਼ਖਮ, ਦਵਾਈ ਜਿੱਥੇ ਵੀ ਸਾਨੂੰ ਕਿਸੇ ਨੇ ਦੱਸਣਾ ਉੱਥੇ ਹੀ ਲੈ ਕੇ ਜਾਣਾ, ਪਰ ਨਹੀਂ ਉਹਨਾਂ ਨੂੰ ਕੋਈ ਫਰਕ ਪਿਆ ਗਾ।
ਹੂੰ।
ਦੋ ਹਜ਼ਾਰ ਇੱਕੀ ਦੇ ਵਿੱਚ ਫਿਰ ਉਹਨਾਂ ਦੀ ਡੈਥ ਹੋ ਗਈ ਸੀਗੀ।
ਓਕੇ। ਤੇ ਕੋਈ ਪਰਿਵਾਰ ਵਿੱਚ ਹੋਰ ਨਹੀਂ ਸੀ ਤੁਹਾਡੇ ਸੱਸ ਸਹੁਰਾ ਉਹਦੇ ਨਾਲ ਸਾਂਭਣ ਵਾਲੇ?
ਸੱਸ ਸੀ, ਨਹੀਂ, ਸੱਸ ਬਜ਼ੁਰਗ ਸੀਗੇ, ਉਹ ਵੀ ਮੰਜੇ ਤੇ ਸੀਗੇ, ਉਹਨਾਂ ਦੋਨਾਂ ਨੂੰ ਮੈਂ ਹੀ ਸਾਂਭਦੀ ਸੀਗੀ ਵੀਰੇ।
ਓਕੇ।
ਹਾਂਜੀ।
ਤੇ ਫਿਰ ਤਾਂ ਭੈਣੇ ਉਦੋਂ ਹੀ ਮੁਸ਼ਕਲ ਹੋ ਜਾਂਦਾ ਕਿ ਇੱਕ ਜਦੋਂ ਬੱਚਾ ਵੀ ਨਾਲ ਵੀ ਉਹਨਾਂ ਨੇ ਸਟਰਗਲ ਕਰਨਾ, ਇੱਕ ਇਕੱਲੀ ਔਰਤ ਨੂੰ ਬਾਹਰ ਅੰਦਰ ਦਾ ਕੰਮ ਵੀ ਦੇਖਣੇ, ਪਰਿਵਾਰ ਵੀ ਸਾਂਭਣਾ, ਕਿਵੇਂ ਮੈਨੇਜ ਕੀਤਾ ਫਿਰ ਉਹ ਸਾਰਾ?
ਵੀਰੇ ਬਹੁਤ ਹੀ ਮੈਨੂੰ ਪਤਾ ਜਾਂ ਮੇਰੀ ਜ਼ਿੰਦਗੀ ਨੂੰ ਪਤਾ ਵੀ ਮੈਂ ਜਿਵੇਂ ਮੈਨੇਜ ਕੀਤਾ ਨਾ, ਬਾਹਰ ਜਾਣਾ, ਬੱਚਿਆਂ ਨੂੰ ਇਹਨਾਂ ਦੀ ਦੇਖਭਾਲ ਕਰਨੀ, ਬੀਬੀ ਦੀ ਕਰਨੀ, ਇਹਨਾਂ ਦੇ ਡੈਡੀ ਨੂੰ, ਫਿਰ ਬਾਹਰ ਮੈਂ ਕੰਮ ਤੇ ਕਿਤੇ ਕਿਸੇ ਕੰਮ ਤੇ ਲੱਗਣਾ, ਕਿਤੇ ਬੁਟੀਕ ਤੇ ਲੱਗ ਜਾਣਾ, ਕਿਤੇ ਕਿਸੇ ਦੇ ਘਰਾਂ 'ਚ ਵੀ ਮੈਂ ਕੰਮ ਕੀਤਾ।
ਹੂੰ।
ਬਹੁਤ ਮੰਦੇ ਹਾਲਾਤਾਂ ਦੇ ਵਿੱਚ ਹੀ ਮੈਂ ਆਪਦੇ ਬੱਚੇ ਪਾਲੇ ਆ।
ਜਿਵੇਂ ਆਪਾਂ ਪੰਜਾਬੀ 'ਚ ਕਹੀਏ ਕਿ ਇੱਕ ਚੰਗੇ ਜ਼ਿਮੀਂਦਾਰਾਂ ਦੀ ਧੀ ਲੋਕਾਂ ਦੇ ਘਰਾਂ 'ਚ ਭਾਂਡੇ ਮਾਂਜਣ ਤੀਕ ਵੀ ਮਜਬੂਰ ਹੋ ਗਈ।
ਹਾਂਜੀ, ਲੋਕ ਭਾਂਡਣ ਤੇ ਕਰਨ ਬਹੁਤ ਮਜਬੂਰ ਹੋਈ ਵੀਰੇ ਮੈਂ। ਮੇਰਾ ਤਾਂ ਪਾਪਾ ਦਾ ਨਾਂ ਚੱਲਦਾ ਸੀਗਾ, ਭਰਾ ਮੇਰਾ ਕਬੱਡੀ ਖਿਡਾਰੀ ਸੀ, ਪਾਪਾ ਮੇਰਾ ਮੱਲ ਸੀਗਾ।
ਹੂੰ। ਹੂੰ।
ਪੈਂਹਠ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਕਬੱਡੀ ਖੇਡੀ, ਘੋਲ ਕੀਤੇ।
ਘੋਲ ਕੀਤੇ।
ਹਾਂਜੀ।
ਹੂੰ।
ਤੇ ਮਹਾਰਾਜ ਦੀ ਕਰਨੀ, ਇੱਕ ਬ੍ਰਦਰ ਸੀ ਉਹਦੀ ਡੈਥ ਹੋ ਗਈ, ਮੰਮੀ ਡੈਡੀ ਦੀ ਡੈਥ ਹੋ ਗਈ, ਗਾਂਹ ਅਗਲੇ ਘਰੇ ਆ ਕੇ ਉਦੋਂ ਵੀ ਜ਼ਿਆਦਾ ਦੁੱਖ ਭੋਗੇ।
ਭਰਾ ਨੂੰ ਕੀ ਗੱਲ ਹੋ ਗਈ ਸੀ ਭੈਣੇ? ਉਹ ਜਿਹੜਾ ਤੁਹਾਡਾ ਪੇਕਾ ਪਰਿਵਾਰ ਸੀ ਕਿ ਕਿੱਦਾਂ ਦਾ ਕਿਵੇਂ ਸੀ?
ਹਾਂਜੀ। ਵਧੀਆ ਪਰਿਵਾਰ ਸੀ ਵੀਰੇ, ਬਸ ਇਹੋ ਜਿਹੇ ਕਿਸੇ ਨੂੰ ਪੈਸੇ ਦੇ ਤੇ ਪੈਲੀ ਵੇਚ ਕੇ, ਉਹਦੇ ਨਾਲ ਹੀ ਉਹ ਡਿਪਰੈਸ਼ਨ 'ਚ ਰਹਿਣ ਲੱਗ ਗਿਆ।
ਭਰਾ?
ਹਾਂਜੀ, ਉਹਦਾ ਕਰਕੇ ਉਹਨੇ ਸੁਸਾਈਡ ਕਰ ਲਿਆ।
ਹੂੰ। ਵਾਹਿਗੁਰੂ। ਇਕੱਲਾ ਭਰਾ ਸੀ ਭੈਣ, ਦੋ ਭੈਣਾਂ ਦਾ?
ਹਾਂਜੀ, ਇੱਕੋ ਹੀ ਭਰਾ ਸੀ, ਅੱਠ ਸਾਲ ਛੋਟਾ ਸੀ।
ਹੂੰ। ਇੱਕ ਦਿਮਾਗ ਅਜਿਹੀ ਸਥਿਤੀ ਬਣ ਜਾਂਦੀ ਹੈ ਬੰਦੇ ਦੀ ਕਿ ਉਹਨੂੰ ਚੰਗੇ ਮਾੜੇ ਦੀ ਸਮਝ ਹੀ ਨਹੀਂ ਰਹਿੰਦੀ ਕਿ ਮੈਂ ਚੰਗਾ ਕਰ ਰਿਹਾ ਜਾਂ ਮਾੜਾ ਕਰ ਰਿਹਾ।
ਹਾਂਜੀ। ਮੈਂ ਤਾਂ ਕਹਿੰਦੀ ਹਾਂ ਵੀਰੇ, ਪਰਮਾਤਮਾ ਅੱਜ ਕੱਲ੍ਹ ਜਿਹੜਾ ਬੰਦਾ ਡੁੱਬਿਆ ਉਹਦੇ ਜ਼ਿਆਦੇ ਮਗਰ ਪੈਂਦਾ।
ਹੂੰ। ਇੱਕ ਤੁਸੀਂ ਇਹ ਗਾਵਾਂ ਵਾਲੀ ਗੱਲ ਕਰ ਰਹੇ ਸੀ, ਆ ਪਿਛਲੇ ਦਿਨੀ ਕਹਿੰਦੇ ਲੋਨ ਲੈ ਕੇ ਗਾਵਾਂ ਲਈਆਂ ਸੀ, ਕੀ ਗੱਲ ਹੋ ਗਈ ਸੀ?
ਹਾਂਜੀ ਵੀਰੇ, ਲੋਨ ਲਿਆ ਸੀਗਾ ਅਸੀਂ ਗਾਵਾਂ ਤੇ, ਤੇ ਗਾਵਾਂ ਵੀ ਸਾਡੀਆਂ ਪੂਰੀਆਂ ਹੋ ਗਈਆਂ ਦੋ, ਬੁਖਾਰ ਚੜਿਆ ਬਸ ਅਟੈਕ ਵਾਂਗੂ ਹੋ ਗਿਆ।
ਹੂੰ।
ਉਹ ਵੀ ਸਾਨੂੰ ਅਚਾਨਕ ਹੀ ਬਸ ਦੋ ਦਿਨ ਬਿਮਾਰ ਹੋ ਗਈਆਂ ਬਸ।
ਅਚਾਨਕ ਹੀ?
ਉਹ ਵੀ ਮਹਾਰਾਜ ਦੀ ਕਰਨੀ, ਸਾਨੂੰ ਕਰਕੇ ਵੀ ਨੀ ਖਾਣ ਦਿੰਦਾ ਰੱਬ।
ਹੂੰ। ਜੇ ਇਹ ਨਹੀਂ ਲੋਨ ਲਿਆ ਸੀ ਕਿ ਕਿੰਨੇ ਦਾ, ਕਿਹੜੀ ਬੈਂਕ ਤੋਂ ਲੋਨ ਸੀ, ਕਿਵੇਂ ਉਹਨਾਂ ਨਾਲ ਗੱਲਬਾਤ ਕੀਤੀ, ਕੋਈ ਬੀਮਾ ਵਗੈਰਾ ਹੁੰਦਾ ਵਿੱਚ ਲੋਨ ਦੇ?
ਹਾਂਜੀ, H D F C bank ਤੋਂ ਲਿਆ ਸੀਗਾ ਲੋਨ ਅਸੀਂ।
ਹੂੰ।
ਬੀਮਾ ਤਾਂ ਕਹਿੰਦੇ ਤੁਹਾਨੂੰ ਮਿਲੂਗਾ, ਪਰ ਹੁਣ ਜਦੋਂ ਮਿਲੂਗਾ ਫਿਰ ਦੇਖੀ ਜਾਊਗੀ।
ਹੂੰ। ਉਹਦਾ ਕਿਉਂਕਿ ਬਹੁਤ ਮੁਸ਼ਕਲ ਹੋ ਜਾਂਦਾ ਭੈਣੇ, ਇਹ ਇਸ ਤਰ੍ਹਾਂ ਵੀ ਹੁੰਦਾ ਹੈਗਾ ਕਿ ਜਦੋਂ ਇੱਕ ਜਿਹੜਾ ਹਸਬੈਂਡ ਆ ਉਹ ਨਾ ਹੋਵੇ, ਫਿਰ ਲੋਕ ਵ ਵੱਖਰੇ ਤਰ੍ਹਾਂ ਨਾਲ ਨਜ਼ਰੀਆ ਬਦਲ ਜਾਂਦਾ ਇੱਕ ਉਹਨਾਂ ਦਾ, ਜਦੋਂ ਸਮਾਜ 'ਚ ਵਿਚਰਦੇ ਆ ਨਜ਼ਰ ਬਦਲ ਜਾਂਦੀ ਉਹਨਾਂ ਦੀ, ਬੋਲ ਚਾਲ ਬਦਲ ਜਾਂਦੀ ਆ।
ਹਾਂਜੀ। ਹਾਂ,
ਇਹ ਚੀਜ਼ਾਂ ਵੀ ਸਾਹਮਣਾ ਕੀਤਾ ਕਰਨਾ ਪਿਆ ਹੋਣਾ।
ਬਹੁਤ ਸਾਹਮਣਾ ਕੀਤਾ ਵੀਰੇ, ਪਰ ਪਰਮਾਤਮਾ ਨੂੰ ਪਤਾ ਚਾਹੇ ਮੈਨੂੰ ਪਤਾ। ਲੋਕਾਂ ਦੀਆਂ ਵੀ ਸੁਣ ਸੁਣ ਕੇ ਮੈਂ ਆਪਦੇ, ਪਰ ਮੈਂ ਪਰਵਾਹ ਨਹੀਂ ਕੀਤੀ ਕਿਸੇ ਦੀ।
ਹੂੰ।
ਅੱਜ ਤੱਕ ਵੀ ਕੋਈ ਮੈਨੂੰ ਪਿੰਡ ਚੋਂ ਕਹਿ ਦੇਵੇ ਜਾਂ ਵੀ ਕਿਸੇ ਦੀ ਕਿਸੇ ਵੀ ਪਾਸੋਂ ਮੈਂ ਆਪਦੀ ਜਾਂ ਪਿਓ ਨੂੰ ਜਾਂ ਸਹੁਰੇ ਨੂੰ ਵੀ ਕਿਸੇ ਨੂੰ ਮੈਂ ਲਾਂਭਾ ਦਵਾਇਆ ਹੋਵੇ, ਪਰ ਮੈਂ ਆਪਦੇ ਬੱਚੇ ਪਾਲ ਲਏ ਜਿਵੇਂ ਵੀ ਪਾਲੇ ਗਏ ਮੇਰੇ ਤੋਂ।
ਹੂੰ। ਹੂੰ। ਬਿਲਕੁਲ। ਜਦੋਂ ਆ ਬਾਈ ਹੋਰੀ ਨਿੱਕੇ ਹੋਣਗੇ ਫਿਰ ਇਹਨਾਂ ਨੂੰ ਨਾਲ ਸਾਂਭਦੇ ਸੀ ਜਾਂ ਕਿਵੇਂ ਇਹਨਾਂ ਨੂੰ ਘਰੇ ਛੱਡ ਕੇ ਆਉਣਾ, ਕਿਵੇਂ ਮੈਨੇਜ ਕਰਦੇ ਸੀ ਉਹਨਾਂ ਨੂੰ?
ਹਾਂਜੀ, ਘਰੇ ਫਿਰ ਬੀਬੀ ਕੋਲੇ ਰਹਿ ਪੈਂਦੇ ਸੀਗੇ ਇਹ।
ਬੈਠੇ ਰਹਿੰਦੇ ਸੀ।
ਹਾਂਜੀ।
ਵੀ ਆਪਦੇ ਬੱਚੇ ਨੂੰ ਜਾਣੀ ਕਿ ਦੁੱਧ ਤੋਂ ਭੁੱਖਾ ਛੱਡ ਕੇ ਤੇ ਦੂਜਿਆਂ ਦੇ ਬੱਚੇ ਲਈ ਲੋਰੀਆਂ ਦੇਣ ਜਾਣਾ ਪੈਂਦਾ ਸੀ।
ਦੂਜੇ, ਹਾਂਜੀ, ਲੋਰ ਉਹ ਇਸ ਗੱਲ ਵੀਰੇ।
ਬੜਾ ਮਹਿਸੂਸ ਹੁੰਦਾ।
ਉਦੋਂ ਬਹੁਤ ਮਾਣ ਮਹਿਸੂਸ ਹੁੰਦਾ ਸੀ ਵੀ ਹਾਏ ਮੇਰੇ ਬੱਚੇ ਘਰੇ ਆ, ਜਾਂ ਮੈਂ ਕਿਸੇ ਨੇ ਕੋਈ ਫਰੂਟ ਲੈਣਾ, ਕੋਈ ਚੀਜ਼, ਮੇਰੇ ਨਾਲ ਦੀਆਂ ਨੇ ਕਹਿਣਾ ਵੀ ਅਸੀਂ ਸਾਡੇ ਤਾਂ ਫਰਿੱਜਾਂ 'ਚ ਪਏ ਫਰੂਟ ਗਲ ਜਾਂਦੇ, ਮੈਂ ਕਹਿਣਾ ਸਾਡੇ ਤਾਂ ਘਰੇ ਜਵਾਕਾਂ ਨੇ ਕਿਤੇ ਫਰੂਟ ਹੀ ਨਹੀਂ ਵੇਖੇਗੇ, ਲੋਕਾਂ ਦੇ ਗਲ ਜਾਂਦੇ ਆ।
ਹੂੰ।
ਆਪਦੇ ਮਨ 'ਚ ਉਦੋਂ ਬਹੁਤ ਵੀਰੇ ਠੇਸ ਪਹੁੰਚਦੀ ਸੀਗੀ।
ਮਹਿਸੂਸ ਹੁੰਦਾ ਭੈਣੇ, ਹਕੀਕਤ ਕਿਹੜਾ ਮਾਂ ਪਿਓ ਚਾਹੁੰਦਾ ਕਿ ਮੇਰੇ ਬੱਚੇ ਨੂੰ ਆਹ ਚੀਜ਼ ਦੀ ਕਮੀ ਹੋਵੇ। ਹਰ ਇੱਕ ਨੂੰ ਹੁੰਦਾ ਕਿ ਮੈਂ ਉਹ ਚੀਜ਼ ਲੈ ਕੇ ਦੇਵਾਂ ਜਿਹੜੀ ਸਮਾਜ 'ਚ ਅੱਜ ਕੱਲ੍ਹ ਨਵੀਂ ਆਈ ਹੁੰਦੀ ਹੈ।
ਹਾਂਜੀ ਵੀਰੇ, ਚਾਅ ਤਾਂ ਹਰ ਇੱਕ ਮਾਂ ਪਿਓ ਨੂੰ ਹੁੰਦੇ ਆ, ਪਰ ਹਾਲਾਤ ਹੀ ਉਹੋ ਜਿਹੇ ਘਰ ਦੇ ਬਣ ਗਏ ਜਦੋਂ ਪਰਮਾਤਮਾ ਨੂੰ ਨਹੀਂ ਕੁਛ ਚੰਗਾ ਲੱਗਦਾ ਸੀ।
ਹੂੰ।
ਦਵਾਈਆਂ ਬੂਟੀਆਂ ਨਹੀਂ ਪੂਰੀਆਂ ਆਉਂਦੀਆਂ ਸੀ ਇਹਨਾਂ ਦੇ ਡੈਡੀ ਦੀਆਂ ਵਿਚਾਰੇ ਦੀਆਂ ਪੱਟੀਆਂ ਦਵਾਈਆਂ, ਜਿੱਥੇ ਕਿਸੇ ਨੇ ਦੱਸਣਾ ਉੱਥੇ ਲੈ ਕੇ ਜਾਣਾ। ਉਹਨੇ ਧੱਕ ਕੇ ਕਹਿ ਦੇਣਾ ਜਿੱਦੇ ਮੈਂ ਮਰਿਆ ਉਹਦੇ ਮੇਰਾ ਸਾਹ ਸੌਖਾ ਹੋ ਗਿਆ। ਇੰਨੇ ਜ਼ਖਮਾਂ ਦੇ ਵਿੱਚ ਜੀ ਪੈ ਜਾਣੇ ਉਹਨਾਂ ਦੇ ਵਿੱਚ ਸਾਫ਼ ਕਰਨੇ, ਅਸੀਂ ਪੈਟਰੋਲ ਪਾ ਪਾ ਕੇ ਕਿਤੇ ਕਿਵੇਂ ਕਰਨਾ, ਕਿਤੇ ਕਿਵੇਂ ਕਰਨਾ।
ਉਦੋਂ ਉਦੋਂ ਵੀ ਲੋਕਾਂ ਦੀਆਂ ਗੱਲਾਂ ਸੁਣਨ ਨੂੰ ਮਿਲਦੀਆਂ, ਕਈ ਤਾਂ ਐ ਇੱਥੋਂ ਤੀਕ ਕਹਿ ਦਿੰਦੇ ਆ ਕਿ ਤੂੰ ਇਹਨੇ ਕਿਹੜਾ ਬਚਣਾ, ਤੂੰ ਹੋਰ ਥਾਂ ਜਾ ਵੜਾ, ਉਹ ਕਰ ਲੈ, ਜੋ ਕਰ ਲੈ।
ਬਹੁਤ ਕਹਿੰਦੇ ਵੀਰੇ, ਮੇਰੇ ਖੁਦ ਭੈਣਾਂ ਭਰਾਵਾਂ ਨੇ ਕਹਿਤਾ ਸੀ ਤੂੰ ਇੱਥੇ ਭੁੱਖੀ ਮਰਦੀ ਆ, ਤੂੰ ਕੀ ਲੈਣਾ, ਤੂੰ ਐਵੇਂ ਕਿਉਂ।
ਹੂੰ।
ਮੈਂ ਕਿਹਾ ਨਹੀਂ, ਕੀ ਪਤਾ ਮੇਰੇ, ਹਾਂਜੀ ਕਰਾ ਲਾ।
ਵੀ ਕਿਤੇ ਹੋਰ ਵਿਆਹ ਕਰਾ ਲਾ, ਤੂੰ ਇਹਨੂੰ ਛੱਡ ਦੇ ਵੀ ਇਹ ਕਿਹੜਾ ਜਿਉਂਦਾ ਰਹਿਣਾ।
ਹਾਂ, ਬਹੁਤ ਲੋਕਾਂ ਦੀਆਂ ਵੀਰੇ ਸੁਣਨੀਆਂ ਪੈਂਦੀਆਂ, ਪਰ ਮੇਰੀ ਇਹ ਸੋਚ ਸੀ ਵੀ ਕੀ ਪਤਾ ਮੇਰੀ ਕਿਸਮਤ ਮਾੜੀ ਕਿ ਮੇਰੇ ਬੰਦੇ ਦੀ ਮਾੜੀ, ਮੈਂ ਕਿਉਂ ਛੱਡਣਾ। ਜੇ ਅੱਜ ਮੈਂ ਛੱਡ ਕੇ ਜਾਊਂਗੀ ਕੀ ਪਤਾ ਮੈਨੂੰ ਗਾਂਹ ਏਦੂ ਵੀ ਔਖਾ ਹੋ ਜੇ।
ਹੂੰ। ਬਿਲਕੁਲ।
ਆਪਾਂ ਇਹ ਸੋਚ ਵੀਰੇ ਰੱਖੀ ਨਹੀਂ ਸੀਗੀ।
ਚੰਗੀ ਸੋਚ ਤੇ ਚੰਗੀ ਨੀਤ ਨੂੰ ਮੁਰਾਦਾਂ ਲੱਗਦੀਆਂ ਨੇ। ਤੇ ਅੱਜ ਦੀ ਗੱਲ ਕਰਾਂ, ਅੱਜ ਕਿੰਨਾ ਸੁਧਾਰ ਆ ਗਿਆ ਘਰ ਵਿੱਚ ਵੀ।
ਹਾਂਜੀ। ਹਾਂ,
ਜਿਵੇਂ ਤੁਸੀਂ ਦੱਸਦੇ ਹੋ ਕਿ ਪਹਿਲਾਂ ਇੱਕ ਕਮਰਾ ਹੁੰਦਾ ਸੀ, ਉਹਦੇ ਤੋਂ ਗੁਜ਼ਾਰਾ ਕਰਦੇ ਸੀ, ਅੱਜ ਨਾਲ ਮੁੰਡੇ ਕਮਾਉਣ ਵਾਲੇ ਹੋ ਗਏ ਹਨਾ, ਸਹਾਰਾ ਲਾਉਣ ਵਾਲੇ ਹੋ ਗਏ।
ਪਰ ਵੀਰੇ ਮੈਨੂੰ ਆਂਢ ਗੁਆਂਢ ਨੇ, ਮੇਰੇ ਪਿੰਡ ਨੇ ਬਹੁਤ ਮੈਨੂੰ ਹੱਲਾਸ਼ੇਰੀ ਦਿੱਤੀ ਹੈ। ਉਹਨਾਂ ਨੇ ਕਹਿਣਾ ਵੀ ਕੋਈ ਨੀ ਪੁੱਤ, ਤੇਰੇ ਤੇ ਦਿਨ ਬਦਲਣਗੇ, ਦਿਨ ਆਉਣਗੇ।
ਹੂੰ। ਹੂੰ।
ਪਰ ਪਰਮਾਤਮਾ ਨੂੰ ਜਿਵੇਂ ਮਨਜ਼ੂਰ ਆ। ਹੁਣ ਸਾਨੂੰ ਆਏ ਸੀ ਅਸੀਂ ਚੱਲ ਆਪਦਾ ਦੁੱਧ ਬਾਅਦ ਤੋਂ ਕੰਮ ਚਲਾਵਾਂਗੇ ਕਰਾਂਗੇ, ਉਹ ਵੀ ਨੀ ਹੁਣ ਰੱਬ ਨੂੰ ਮਨਜ਼ੂਰ ਹੋਇਆ ਗਾ।
ਹੂੰ, ਬਿਲਕੁਲ। ਹੁਣ ਇਹੀ ਆ, ਪਸ਼ੂ ਤਾਂ ਇੱਕ ਪਰਿਵਾਰ ਜੀ ਬਣ ਜਾਂਦਾ, ਬੜਾ ਔਖਾ ਹੁੰਦਾ।
ਹਾਂਜੀ।
ਮੈਂ ਲੱਖੇ ਨੂੰ ਕਿਹਾ, ਮੈਂ ਫੋਟੋ ਫੋਟੋ ਖਿੱਚੀ, ਕਹਿੰਦਾ ਮੈਂ ਤਾਂ ਘਰੋਂ ਬਾਹਰ ਨਿਕਲ ਗਿਆ ਸੀ, ਮੇਰਾ ਤਾਂ ਇੰਨਾ ਮਨ ਔਖਾ ਸੀ।
ਹੋਰ ਇਹ ਤਾਂ ਜਦੋਂ ਚੱਕਣ ਆਏਗਾ ਉਦੋਂ ਹੀ ਕਹਿੰਦਾ ਮੰਮੀ ਮੈਂ ਨੀ ਘਰੇ ਰਹਿਣਾ ਗਾ, ਮੈਨੂੰ ਨਾ ਵਿਖਾਈ। ਤਾਂ ਬਹੁਤ ਰੋਇਆ ਵਿਚਾਰਾ ਇੱਥੇ ਬਹਿ ਕੇ, ਇੰਨਾ ਮਸਾਂ ਵਰਾਇਆ ਸੀ।
ਹੂੰ। ਹੂੰ। ਲੱਖੇ, ਖਰੀਦ ਕੇ ਵੀ ਤੁਸੀਂ ਲਿਆਏ ਸੀ ਇਹ ਗਾਈਆਂ?
ਹਾਂਜੀ ਬਈ, ਮੈਂ ਹੀ ਖਰੀਦ ਕੇ ਲੈ ਕੇ ਆਂਦੀਆਂ ਸੀਗੀਆਂ ਯਾਰ।
ਹੂੰ।
ਮੈਂ ਤਾਂ ਪਸ਼ੂਆਂ ਦਾ ਪਹਿਲਾਂ ਘਰ ਦੇ ਕਹਿੰਦੇ ਸੀ ਵੀ ਰਹਿਣ ਦੇ ਪਸ਼ੂ, ਪਹਿਲਾਂ ਵੇਚੇ ਵੇ ਸੀਗੇ ਆਪਣੇ। ਉਹ ਮੈਂ ਨਾਲ ਖੇਡਦਾ ਕਰਕੇ ਮੈਂ ਕਿਹਾ ਚੱਲ ਬਈ ਘਰ ਦੇ ਘਰੇ ਰਵਾਂਗੇ, ਚੱਲ ਪੱਠੇ ਲਿਆਇਆ ਕਰਾਂਗੇ ਮਗਰੋਂ ਮਾਤਾ ਹੋਰੀ ਘਰੇ ਸਾਂਭ ਲਿਆ ਕਰਨਗੇ ਪਸ਼ੂ, ਚੱਲ ਆਪਦਾ ਕੰਮ ਆ ਨਾ ਬਈ, ਨਾਲੇ ਘਰੇ ਖੁਰਾਕ ਹੋ ਜੂਗੀ ਵਧੀਆ, ਨਾਲੇ ਦੁੱਧ ਦਾ ਸਰਕਲ ਚੱਲੀ ਜਾਊਗਾ।
ਹੂੰ। ਹੂੰ। ਬਿਲਕੁਲ।
ਤੇ ਉਹ ਰੱਬ ਨੂੰ ਕੁਛ ਹੋਰ ਹੀ ਮਨਜ਼ੂਰ ਸੀਗਾ ਬਈ, ਤਾਂ ਕਰਕੇ।
ਪਤਾ ਹੀ ਨਹੀਂ ਸੀ ਵੀ ਆਹ ਗੱਲ ਇੱਦਾਂ ਹੋ ਜਾਣੀ ਆ।
ਹੋਰ ਬਈ।
ਬਹੁਤ ਔਖਾ ਹੋ ਜਾਂਦਾ, ਇੱਕ ਇੱਕ ਤਾਂ ਪੈਸਿਆਂ ਦਾ ਨੁਕਸਾਨ ਹੋ ਗਿਆ, ਜਿਹੜਾ ਲੋਨ ਲਿਆ ਸੀ ਉਹ, ਜਿਹੜਾ ਇੱਕ ਪਰਿਵਾਰ ਦਾ ਮੈਂਬਰ ਗਿਆ ਉਹ ਵੱਖਰਾ।
ਹਾਂਜੀ ਬਾਈ। ਹਾਂਜੀ ਬਈ।
ਇੱਥੋਂ ਤੱਕ ਕਿ ਚੱਕਣ ਵਾਲੇ ਵੀ ਬਾਈ ਮਗਰੋਂ ਪੈਸੇ ਮੰਗਦੇ ਆ ਕਿ ਜੇ ਲੈ ਕੇ ਜਾਣੀ ਤਾਂ ਬਾਈ ਇੰਨੇ ਪੈਸੇ ਦੇ ਦਿਓ।
ਬਹੁਤ ਜ਼ਿਆਦਾ ਘਾਟਾ ਬਈ, ਘਰ ਦੀ ਚੀਜ਼ ਹੁੰਦੀ ਜਿਵੇਂ ਘਰੇ ਵੀ ਕੋਈ ਘਰ ਦੀ ਖੇਤੀ ਹੋਵੇ ਤਾਂ ਉਹ ਚੀਜ਼ ਅਲੱਗ ਆ ਬਈ, ਹੈ ਨਾ। ਇੱਕ ਚੀਜ਼ ਆਪਾਂ ਮੁੱਲ ਲਈ ਹੋਵੇ, ਉਹ ਵੀ ਲਈ ਨੂੰ ਹੋਏ ਮਹੀਨਾ ਵੀ ਨਾ ਹੋਇਆ, ਦਸ ਦਿਨ ਹੋਏ ਹੋਣ, ਹੈ ਨਾ।
ਹੂੰ।
ਉਹਦਾ ਔਖਾ ਹੁੰਦਾ। ਇੱਕ ਨਿੱਕੀ ਬੱਚੀ ਆ ਵਿਚਾਰੀ ਦਸਾਂ ਦਿਨਾਂ ਦੀ, ਉਹ ਵੀ ਹੁਣ ਇਹਨੂੰ ਦੁੱਧ ਦਾ ਦੂਜੀਆਂ ਗਾਵਾਂ ਦਾ ਪਿਆਉਣਾ ਪੈਂਦਾ ਬਈ।
ਅੱਛਾ। ਹੂੰ। ਆਹ ਸਾਡਾ ਇਹ ਪਸ਼ੂਆਂ ਵਾਲੇ ਪਾਸੇ ਬੈਠਣ ਦਾ ਵੀ ਮਕਸਦ ਇਹੀ ਸੀ ਕਿ ਮੇਨ ਲੋਨ ਲੈ ਕੇ ਗਾਵਾਂ ਲਈਆਂ, ਉਹ ਵੀ ਮਰ ਗਈਆਂ। ਨਿੱਕੀ ਜਿਹੀ ਤੁਸੀਂ ਵੱਛੀ ਵੇਖ ਸਕਦੇ ਹੋ ਕਿ ਉਸੇ ਦੀ ਬੱਚੀ ਹੈ, ਜਿਹਨੂੰ ਹੁਣ ਇਹਨੂੰ ਪਾਸਿਓਂ ਦੁੱਧ ਪਿਆ ਕੇ ਪਾਲਣ ਵਾਲੇ। ਇੱਕ ਮਾਂ ਦਾ ਸਿਰ ਤੇ ਨਾ ਹੋਣਾ, ਇੱਕ ਪ- ਜਾਨਵਰਾਂ ਨੂੰ ਵੀ ਪਤਾ ਹੁੰਦਾ ਕਿ ਕਿਵੇਂ ਆ। ਬੰਦ ਕਰ ਲਈ। ਲੱਖੇ, ਖੇਡਣ ਵਾਲਾ ਬਈ ਨਾਲ ਨਾਲ ਫਿਰ ਕੰਟੀਨਿਊ ਹੈਗਾ ਹੁਣ, ਕਿਉਂਕਿ ਉਧਰ ਤਾਂ ਸ਼ੁਰੂ ਕਰੋ, ਆਹ ਤਾਂ ਜਿਹੜਾ ਕੁਛ ਹੋਣਾ ਸੀ ਹੋ ਹੀ ਗਿਆ ਘਰੇ।
ਹੈਗਾ ਬਈ, ਜਾਣਾ ਤਾਂ ਨਹੀਂ ਸੀ। ਕੱਲ੍ਹ ਮੈਂ ਇੱਥੇ ਮੈਚ ਸੀ ਆਪਣੇ ਚੂੜ ਚੱਕ, ਅਤੇ ਪਹਿਲਾਂ ਜਾਣ ਦਾ ਕੋਈ ਨਹੀਂ ਪ੍ਰੋਗਰਾਮ ਸੀਗਾ।
ਹੂੰ।
ਅਤੇ ਉਹ ਗਾਂ ਇੱਕ ਤੁਹਾਨੂੰ ਦੱਸਿਆ ਨਾ ਜਿਹੜੀ ਵੀ ਪਰਸੋਂ ਡੈਥ ਹੋਈ ਆ, ਉਹ ਬੈਂਕ ਵਾਲੇ ਕਹਿੰਦੇ ਸੀ ਆਵਾਂਗੇ ਇੱਕ ਵਾਰੀ, ਕਹਿੰਦੇ ਵੀ ਵੇਖ ਕੇ ਜਾਵਾਂਗੇ, ਇਹਦੀਆਂ ਫੋਟੋਆਂ ਫੋਟੋਆਂ ਖਿੱਚ ਕੇ ਲਿਆਵਾਂਗੇ, ਜਿਹੜੇ ਬੀਮੇ ਵਾਲੇ ਹੁੰਦੇ, ਬੀਮਾ ਹੋਇਆ ਹੁੰਦਾ ਪਸ਼ੂਆਂ ਦਾ।
ਹੂੰ।
ਅਤੇ ਉਹ ਇਹ ਤੋਂ ਬਾਅਦ ਉਹ ਫੋਟੋਆਂ ਖਿੱਚ ਕੇ ਲੈ ਗਿਆ ਇੱਕ ਵਾਰੀ ਬਈ ਆਪਦੀ ਜਿਹੜੀ ਕਾਰਵਾਈ ਕਰਕੇ।
ਇਹ ਬਾਅਦ ਕਹਿੰਦੇ ਚੱਕ ਚੁਕਾ ਦਿਓ ਇਹਨੂੰ ਹੈ ਨਾ ਵੀ ਗਾਂ ਨੂੰ, ਵੀ ਯਾਰ ਚੌਵੀ ਘੰਟੇ ਬੰਦਾ ਵਿੱਚ ਰਹਿੰਦੇ ਆ ਨਾ ਆਪਾਂ ਪਸ਼ੂਆਂ ਦੇ ਬਈ, ਪਰਿਵਾਰ ਵਾਲਾ ਕੰਮ ਬਈ, ਕਦੇ ਹੱਥ ਫੇਰ ਲਿਆ ਕਦੇ ਜਦੋਂ ਆਪਾਂ ਬਾਹਰੋਂ ਆਉਂਦੇ ਹੈ ਨਾ ਬਈ, ਜਾਨਵਰ ਆਏ ਆਪਾਂ ਨੂੰ ਵੇਖਦਾ, ਚੱਲ ਆਪਦੇ ਵੀ ਮਨ 'ਚ ਆਉਂਦੀ ਵੀ ਮੇਰੀ ਚੀਜ਼ ਖੜੀ ਆ ਹੈ ਨਾ, ਵੀ ਪਿਆਰ ਕਰਦੇ ਜਾਨਵਰ ਦਾ ਬੰਦੇ ਨੂੰ ਵੱਧ ਪਿਆਰ ਕਰਦੇ ਆ ਬਈ।
ਹੂੰ ਹੂੰ। ਕੋਲੇ ਵੇਖ ਕੇ ਮਨ ਹੋਰ ਔਖਾ ਹੁੰਦਾ। ਹੂੰ।
ਉਹ ਜੋ ਕ ਪਰਸੋਂ ਬਿਮਾਰ ਸੀ, ਉਹਨੂੰ ਮੈਂ ਬੁੱਕਲ ਜਿਹੀ 'ਚ ਲੈ ਕੇ ਬੈਠਾ ਰਿਹਾ, ਕਦੇ ਪਾਣੀ ਪਿਆ ਰਿਹਾ, ਅੱਖਾਂ ਪਲੋਸਤੀਆਂ, ਸਿਰ ਪਲੋਸਤਾ, ਉਹ ਸਾਲਾ ਵੇਖਿਆ ਹੀ ਨਹੀਂ ਜਾਂਦਾ ਸੀਗਾ ਵੀ ਐਵੇਂ ਜਿਵੇਂ ਮਨ ਜਿਹੇ ਹੋਰ ਮੈਂ ਧੱਕੇ ਨਾਲ ਹੀ ਉੱਥੇ ਉੱਠ ਹਾਂਜੀ ਬਈ, ਬਹੁਤ ਜ਼ਿਆਦਾ।
ਹੁਣ ਵੀ ਉੱਠੂ, ਹੁਣ ਵੀ ਉੱਠੂ, ਐ ਜਿਹਾ ਹੁੰਦਾ।
ਮੇਰਾ ਉਹਦੇ ਵਿਚਾਰੀ ਦੇ ਘਰ ਦੇ ਉੱਧਰ ਹੁੰਦੇ ਸੀਗੇ ਜਦੋਂ ਪਈ ਸੀ, ਤੇ ਮੈਂ ਉਹਦਾ ਮੂੰਹ ਨੰਗਾ ਕਰਕੇ ਐਂ ਕਾਲੀ ਤੂੰ ਉੱਠ ਖੜ ਪੁੱਤ ਐਂ ਪਈ ਆ ਤੂੰ, ਤੇਰੀ ਬੱਚੀ ਆ, ਮੈਂ ਕਿਹਾ ਐਂ। ਤੇ ਮੈਂ ਕੱਲ੍ਹ ਫਿਰ ਤਾਂ ਕਰਕੇ ਮੈਂ ਟੂਰਨਾਮੈਂਟ 'ਤੇ ਉੱਠ ਗਿਆ ਬਈ, ਮੈਂ ਕਿਹਾ ਮੇਰੇ ਤੋਂ ਨਹੀਂ ਵੇਖਿਆ ਜਾਣਾ, ਮੰਮੀ ਤੁਸੀਂ ਚੁਕਾ ਦਿਓ ਜੀ।
ਮਨ ਬਦਲ ਜਾਂਦਾ ਉਹਦੇ ਨਾਲ ਹੂੰ।
ਮਨ ਬਦਲ ਮੈਂ ਵੈਸੇ ਹੀ ਬਿਨਾਂ ਗੱਲ ਤੋਂ ਹੀ ਜਾ ਵੜਿਆ ਬਈ ਸੱਠ ਸੱਤਰ ਕਿਲੋਮੀਟਰ। ਮੈਂ ਕਿਹਾ ਨਹੀਂ ਯਾਰ, ਮੈਂ ਘਰੇ ਨਹੀਂ ਰਹਿਣਾ, ਮੈਂ ਵੇਖਿਆ ਨਹੀਂ ਜਾਣਾ ਹੈ ਨਾ ਇਹ ਅੱਖਾਂ ਸਾਨੀਆਂ ਦੇ।
ਹੂੰ। ਮਾਤਾ, ਜਿਵੇਂ ਤੁ ਤੁਸੀਂ ਗੱਲ ਕਰਦੇ ਸੀ ਕਿ ਜਦੋਂ ਜਿਹਨੂੰ ਫੇਟੀਆਂ ਪੈ ਜਾਣ ਉਹਨੂੰ ਫੇਟੀਆਂ ਪੈਂਦੀਆਂ ਹੀ ਆਉਂਦੀਆਂ, ਉਹਨੂੰ ਸਮੱਸਿਆਵਾਂ ਆਉਂਦੀਆਂ ਰਹਿੰਦੀਆਂ, ਕਦੇ ਹੋਰ ਵੀ ਘਾਟੇ ਨੁਕਸਾਨ ਝੱਲੇ ਹੋਣੇ ਆ।
ਬਹੁਤ ਵੀਰੇ ਘਾਟੇ, ਘਾਟਿਆਂ ਦੀ ਵੀ ਤੁਹਾਨੂੰ ਦੱਸ ਦਿੰਨੀ ਆ ਨਾ, ਮੈਂ ਹੁਣ ਕੈਮਰੇ ਦੇ ਮੂਹਰੇ ਕਹਿਣਾ ਤਾਂ ਨਹੀਂ ਚਾਹੁੰਦੀ ਸੀਗੀ, ਪਰ ਕਿਸੇ ਨੇ ਸਨਮਾਨਿਤ ਕਰਤਾ ਵੀ ਲੱਖੇ ਤੈਨੂੰ ਅਸੀਂ ਸਨਮਾਨਿਤ ਕਰਦੇ ਆਂ, ਅਸੀਂ ਘੋੜੀ ਨਾਲ ਸਨਮਾਨਿਤ ਕਰਨਾ।
ਅੱਛਾ ਜੀ।
ਘੋੜੀ ਲਿਆਂਦੀ ਲੱਖੇ ਨੇ, ਘੋੜੀ ਲਿਆ ਕੇ ਮੁੜ ਕੇ ਉਹ ਬੰਦੇ ਨੇ ਪੈਸੇ ਨਹੀਂ ਦਿੱਤੇ ਗੇ।
ਹੂੰ। ਜੀ ਤੋਂ ਉਹਨਾਂ ਨੇ ਲਈ ਸੀ।
ਲਈ ਸੀ, ਹਾਂਜੀ।
ਹੂੰ।
ਮੁੜ ਕੇ ਖੜੇ ਪੈਰ ਅਸੀਂ ਕਿਸੇ ਤੋਂ ਫੜ ਕੇ ਪੈਸੇ ਉਹ ਘੋੜੀ ਵਾਲੇ ਨੂੰ ਦੇ ਕੇ ਆਂਦੇ। ਉਹ ਘਰੇ ਵਾਧੂ ਦਾ ਸਾਡੇ ਕਲੇਸ਼ ਪਿਆ, ਨਾਲੇ ਤਾਂ ਮੁੱਲ ਖਰੀਦਣੀ ਪੈ ਗਈ ਘੋੜੀ।
ਮੁੱਲ ਹੀ ਖਰੀਦਣੀ ਪੈ ਗਈ ਤੁਹਾਨੂੰ। ਇਹ ਸਨਮਾਨਾਂ ਵਾਲੇ ਨਾਲ ਆ ਜਾਂਦੇ ਆ।
ਮੁੜ ਕੇ ਉਹ ਘੋੜੀ ਅਸੀਂ ਜਦੋਂ ਕੋਈ ਪੈਸੇ ਮੰਗੇ, ਘੋੜੀ ਅਸੀਂ ਘਾਟਾ ਪਾ ਕੇ ਬੱਤੀ ਹਜ਼ਾਰ ਦੀ ਘੋੜੀ ਅਸੀਂ ਵੇਚ ਕੇ ਤੇ ਫੇਰ ਅਗਲੇ ਦੇ ਪੈਸੇ ਦਿੱਤੇ।
ਹੂੰ। ਹੂੰ, ਦੱਸੋ।
ਪਰ ਅੱਜ ਕੱਲ੍ਹ ਮੈਂ ਕਹਿੰਦੀ ਹਾਂ ਵੀ ਜਿਹੜੇ ਲੋਕ ਆਪਦਾ ਨਾਂ ਕਮਾਉਂਦੇ ਆ, ਉਹ ਫੋਕੀ ਨਾ ਉਹ ਸ਼ੋਹਰਤ ਕਰਨ ਆਪਦੀ, ਹਾਂਜੀ, ਹਵਾ ਨਾ ਕਰਨ।
ਇਹ ਪ੍ਰਮੋਟਰ ਇਕੱਲੇ ਉਂਝ ਹੀ ਹਵਾ ਕਰ ਦਿੰਦੇ ਆ ਵੀ ਅਸੀਂ ਜੀ ਫਲਾਨਾ ਸਨਮਾਨ ਕਰਤਾ।
ਮੈਂ ਕਹਿੰਦੀ ਜੇ ਕਿਸੇ ਬੱਚੇ ਨੂੰ ਮਾਣ ਸਨਮਾਨ ਤਾਂ ਦਿੰਦੇ ਵੀ ਉਹਨੂੰ ਗਰਾਊਂਡ ਦੇ ਵਿੱਚ ਹੀ ਦੇਣ, ਭਲਾ ਘੱਟ ਦੇ ਦੇਣ, ਪਰ ਇਵੇਂ ਫੋਕੀ ਵਾਹ ਵਾਹ ਨਾ ਖੱਟਣ।
ਹੂੰ। ਬਿਲਕੁਲ, ਘਰ ਦੇ ਸਿਸਟਮ ਹੁਣ ਉਹਨਾਂ ਕੇ ਸਰਕਲ ਹੁੰਦਾ ਗਾ ਕਿਵੇਂ ਸੈਟਿੰਗ ਕਰਨੀ ਆ।
ਹਾਂਜੀ
ਇਹ ਤਾਂ ਨਾ ਪੋਸਟਰ ਲਵਾ ਕੇ ਇਕੱਲਾ ਪਾਸੇ ਹੋ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ।
ਲੱਖੇ ਗੱਲ ਨਹੀਂ ਕੀਤੀ ਉਹਨਾਂ ਨਾਲ ਬਾਈ?
ਗੱਲ ਬਈ ਕੀਤੀ ਯਾਰ, ਮਰੇ ਮੁੱਕਰਿਆ ਤੁਹਾਨੂੰ ਪਤਾ ਕੀ ਹੁੰਦਾ ਨਾ ਬਈ, ਜਾਂ ਲਾਰੇ ਲਾਈ ਜਾਂਦੇ ਰਹਿੰਦੇ ਆ ਵੀ ਅੱਜ ਕੱਲ੍ਹ ਨੂੰ। ਇਹ ਹੈ ਨਹੀਂ ਬਈ ਯਾਰ, ਕਹਿਣਾ ਕਿਸੇ ਨੂੰ ਕੁਛ, ਕਰਨਾ ਕੁਛ ਹੈ ਨਾ, ਸਵਾਦ ਵਾਲੀ ਗੱਲ ਹੀ ਹੈ ਨਹੀਂ ਕੋਈ ਯਾਰ।
ਹੂੰ। ਹੂੰ।
ਕਿਤੇ ਹੈ ਹੀ ਨਹੀਂ ਵਿਸ਼ਵਾਸ ਜਿਹਾ ਹੀ ਹੈ ਨਹੀਂ ਬਈ ਹੁਣ ਕਿਸੇ ਨੇ ਕੀ ਕਹਿ ਦੇਣਾ ਕੀ ਕਰ ਦੇਣਾ, ਮੌਕੇ 'ਤੇ ਪਤਾ ਲੱਗਦਾ।
ਇਹ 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 ਗੱਲਾਂ ਤੋਂ ਖਿਡਾਰੀ ਵੀ ਕਿਤੇ ਨਾ ਕਿਤੇ ਅਸੀਂ ਲੋਪ ਕਰਦੇ ਕਿ ਇਹੋ ਜਿਹੇ ਪ੍ਰਮੋਟਰਾਂ ਦੀ ਵਜ੍ਹਾ ਕਾਰਨ ਕੱਲ੍ਹ ਨੂੰ ਨਵਾਂ ਯੂਥ ਕਿੱਥੇ ਖੇਡਣ ਲਈ ਅੱਗੇ ਹੋਊਗਾ ਵੀ ਆਹ ਕੁਝ ਹੁੰਦਾ।
ਉਹ ਤਾਂ ਵੀਰੇ ਘਰੋਂ ਚੱਕ ਚੱਕ ਬੱਚੇ ਨੇ ਖਾਈ ਜਾਣਾ, ਪ੍ਰਮੋਟਰਾਂ ਨੇ ਹੱਲਾਸ਼ੇਰੀ ਦੇ ਦੇਣੀ, ਅਸੀਂ ਤੁਹਾਨੂੰ ਆਹ ਕਰ ਦਿਆਂਗੇ, ਆਹ ਕਰ ਦਿਆਂਗੇ। ਨਾਲੇ ਤਾਂ ਹਰ ਇੱਕ ਦੇ ਘਰੇ ਲੜਾਈ ਪੈਂਦੀ ਹੈ।
ਹੂੰ।
ਅਗਲਾ ਹੁਣ ਬੱਚੇ ਕੋਈ ਕਿਸੇ ਜੋਗਰਾ ਹੁੰਦਾ, ਕੋਈ ਨਹੀਂ ਹੁੰਦਾ, ਖੁਰਾਕ ਵੀ ਖਾਣੀ, ਹੁਣ ਕੱਲੇ ਰੁੱਖੇ ਰੋਟੀਆਂ ਖਾ ਕੇ ਤਾਂ ਬੱਚਾ ਖੇਡ ਹੀ ਨਹੀਂ ਸਕਦਾ ਗਾ।
ਬਿਲਕੁਲ ਜੀ।
ਹਾਂਜੀ।
ਉਹ ਪੈਸਾ ਘਰੋਂ ਘਰ ਖਾ ਖਵਾਉਣਾ ਪੈਂਦਾ ਫਿਰ ਕਿਤੇ ਜਾ ਕੇ ਨਾ ਬਣਦਾ।
ਘਰ ਖਾ ਕੇ, ਹਾਂਜੀ, ਘਰ ਖਵਾਉਣਾ ਪੈਂਦਾ, ਪਰ ਇਹ ਤਾਂ ਵਿਚਾਰੇ ਨੇ ਘਰ ਵੀ ਨਹੀਂ ਖਾਧਾ ਗਾ।
ਹੂੰ।
ਜਿੰਨੀ ਜੋਗਰਾ ਆਪਦੇ ਉਹਨਾਂ ਖੇਡ ਆਉਂਦਾ।
ਇਹਦਾ ਤਾਂ ਬਚਪਨ ਵੀ ਹੁਣ ਐ ਕਹਿ ਦਈਏ ਕਿ ਉਹ ਉਵੇਂ ਹੀ ਰੁਲ ਗਿਆ।
ਹਾਂਜੀ। ਉਹ ਤਾਂ ਜੇ ਹੁਣ ਬਚਪਨ ਦੇ ਵਿੱਚ ਬੱਚੇ ਨੂੰ ਖੁੱਲੀ ਖੁਰਾਕ ਮਿਲੀ ਹੋਵੇ ਤਾਂ ਫੇਰ ਹੀ ਜਾਂਦਾ, ਪਰ ਹਜੇ ਵੀ ਇਹਦੀ ਗੇਮ ਵਧੀਆ।
ਹੂੰ।
ਸਾਰੇ, ਹਾਂਜੀ।
ਕਿੰਨੇ ਕਿਵੇਂ ਕੀ ਖੇਡਦੇ ਹੋ ਬਾਈ, ਵਜਨੀ ਜਾਂ ਰੇਡਰ ਹੋ ਜਾਂ ਜਾਫੀ ਹੋ, ਕੀ ਆ ਗੇਮ?
ਰੇਡਰ ਆ ਬਈ ਮੈਂ ਪਹਿਲਾਂ ਬਈ ਨਹੀਂ ਖੇਡੀ ਥੋੜ੍ਹਾ ਟਾਈਮ ਵੀ, ਦੋ ਤਿੰਨ ਸਾਲ ਹੋਰ ਪੰਜ ਛੇ ਸਾਲ ਗਏ ਖੇਡਦੇ ਨੂੰ ਬਈ। ਪਹਿਲਾਂ ਹੀ ਤੁਹਾਨੂੰ ਪਤਾ ਹੌਲੀ ਹੌਲੀ ਬੰਦਾ ਜਾਂਦਾ ਹੈ ਨਾ, ਪੈਂਹਠ ਸੱਤਰ ਪਝੱਤਰ ਬਈ।
ਹੂੰ।
ਹੁਣ ਐਤਕੀ ਓਪਨ 'ਚ ਖੇਡਣ ਲੱਗਿਆ ਸੀਗਾ ਬਈ, ਅਤੇ ਬਸ ਐਂਈ
ਹੂੰ।
ਤਾਂ ਕਰਕੇ ਹੁਣ ਆਈਂ ਬਸ ਕਬੀਲਦਾਰੀਆਂ ਵੱਧ ਗਈਆਂ, ਟੈਨਸ਼ਨਾਂ ਵੱਧ ਗਈਆਂ। ਵਧੀਆ ਖੇਡਣ ਲੱਗ ਪਏ, ਹੁਣ ਵੀ ਵਧੀਆ ਖੇਡਦਾ, ਐਂ ਨਹੀਂ ਗੱਲ ਗੀ। ਕਿਤੇ ਕਿਤੇ ਕੋਈ ਨਾਲ ਦੇ ਕਹਿੰਦੇ ਦਿਮਾਗ 'ਤੇ ਕੋਈ ਬੋਝ ਹੁੰਦਾ ਵੀ ਘਰ ਦੀ ਟੈਨਸ਼ਨ ਹੁੰਦੀ ਬਈ, ਸੌ ਲੈਣੇ ਦੇਣੇ ਬੰਦੇ ਦੀ ਟੈਨਸ਼ਨ ਹੁੰਦੀ ਹੈ ਨਾ, ਯਾਰ ਮੈਂ ਐਂ ਕਰਨਾ, ਮੇਰਾ ਘਰ ਦਾ ਕੰਮ ਆ ਜਾਂ ਐਂ ਆ।
ਬਿਲਕੁਲ।
ਉਹ ਫਿਰ ਬੰਦੇ ਦਾ ਦਿਮਾਗ ਅੱਧਾ ਬਈ ਗਰਾਊਂਡ 'ਚ ਹੁੰਦਾ, ਅੱਧਾ ਘਰੇ ਹੁੰਦਾ, ਅੱਧਾ ਹੀ ਕਿਤੇ ਹੋਰ ਗਾਂਹ ਫਿਰਦਾ ਹੁੰਦਾ ਹੈ ਨਾ। ਉੱਥੇ ਫਿਰ ਗੇਮ 'ਚ ਵੀ ਧਿਆਨ ਰਹਿੰਦਾ, ਉੱਥੇ ਬਈ ਸੱਟ ਫੇਟ ਦਾ ਵੀ ਡਰ ਰਹਿੰਦਾ।
ਹੂੰ।
ਨਾਲ ਦੇ ਕਹਿੰਦੇ ਯਾਰ ਤੂੰ ਸੌ ਸੁੱਕੀ ਆ ਨਾ, ਤੂੰ ਕਿ ਪਹਿਲਾਂ ਤੇਰਾ ਸਰੀਰ ਭਾਰਾ ਸੀਗਾ, ਤੂੰ ਕੋਈ ਨਸ਼ਾ ਪੱਤਾ ਤਾਂ ਨਹੀਂ ਕਰਨ ਲੱਗ ਪਿਆ ਕਿਤੇ, ਤੂੰ ਐਂ ਹੋਈ ਜਾਂਦਾ।
ਹੂੰ।
ਪਰ ਕਿਸੇ ਨੇ ਕਿਸੇ ਅੰਦਰ ਵੜ ਕੇ ਥੋੜ੍ਹੀ ਦੇਖਿਆ ਬਈ ਅਗਲੇ ਕੀ ਚੱਲੀ ਜਾਂਦਾ ਅੰਦਰ ਹੈ ਨਾ ਮਨ ਦੇ ਵੀ।
ਸਹੀ ਗੱਲ ਆ, ਲੋਕਾਂ ਨੂੰ ਸਿਰਫ ਉਹ ਗਰਾਊਂਡ 'ਚ ਖੜਾ ਬੰਦਾ ਦਿਖਦਾ।
ਹਾਂ ਹਾਂਜੀ, ਗਰਾਊਂਡ 'ਚ ਖੜ੍ਹਾ ਦਿਸ ਗਿਆ ਵੀ ਬੰਦਾ ਵੀ ਸੁੱਕਿਆ ਤੂੰ ਹੁਣ ਸੜਿਆ ਵੀ, ਐਂ ਨਹੀਂ ਵੇਖਿਆ ਵੀ ਅੰਦਰ ਬੰਦੇ ਦੇ ਕੀ ਤਕਲੀਫ ਹੋਊਗੀ ਯਾਰ, ਬੰਦਾ ਐਂ ਕਿਵੇਂ ਹੋ ਗਿਆ। ਵੀ ਗਲਤ ਹੀ ਸੋਚਣਾ ਬਈ, ਕਹਿੰਦੇ ਚੰਗਾ ਤਾਂ ਕਹਿਣਾ ਨਹੀਂ ਵੀ ਚੱਲ ਤੈਨੂੰ ਦੱਸ ਯਾਰ ਗੱਲਬਾਤ ਦਾ ਕੋਈ, ਅੱਗੋਂ ਮਾੜਾ ਹੀ ਕਹਿੰਦੇ ਆ ਵੀ ਤੇਰਾ ਦਿਮਾਗ ਤੂੰ ਲੱਤਾਂ ਫੜਾ ਤੀਆਂ ਜਾ ਕੇ ਜਾਂ ਬਸ ਵੀ ਗਲਤ ਆ, ਅੱਜ ਤੂੰ ਐਂ ਨਹੀਂ ਕੀਤਾ ਯਾਰ।
ਹੂੰ। ਸਹੀ ਗੱਲ ਆ।
ਅੰਦਰ ਵੜ ਕੇ ਕੋਈ ਕਿਸੇ ਦੇ ਨਹੀਂ ਵੇਖਦਾ ਬਈ ਆਪਦੇ ਬੰਦੇ ਦੇ ਅੰਦਰ ਕੀ ਚੱਲੀ ਜਾਂਦਾ।
ਹੂੰ। ਇੱਕ ਗੱਲ ਮੈਂ ਹੋਰ ਵੇਖੀ ਆ, ਕਬੱਡੀ ਵਾਲੇ ਯਾਰ ਇੰਨਾ ਕੀ ਕਾਹਤੋਂ ਬੋਲਦੇ ਆ ਵੀ ਗੱਲ ਮੇਰੀ ਮੈਨੂੰ ਮੈਂ ਸਵਾਲ ਸ਼ਾਇਦ ਵੱਡਾ ਹੋ ਜਾਂਦਾ, ਤੂੰ ਥੋੜੇ ਸ਼ਬਦਾਂ 'ਚ ਹੀ ਜਵਾਬ ਦੇ ਦਿੰਦਾ।
ਬਸ ਬਈ ਤੁਹਾਨੂੰ ਪਤਾ ਹੀ ਆ, ਬੋਲਣ ਜੋਗੇ ਛੱਡਦੇ ਨਹੀਂ ਗੇ ਲੋਕ ਕਬੱਡੀ ਵਾਲਿਆਂ ਨੂੰ।
ਕਿਉਂ?
ਬਸ ਬਈ ਐਵੇਂ।
ਹੂੰ, ਇਹ ਪ੍ਰਮੋਟਰਾਂ ਕਰਕੇ ਤਾਂ ਨਹੀਂ ਲੱਗਦਾ?
ਨਹੀਂ ਨਹੀਂ ਬਈ, ਪ੍ਰਮੋਟਰ ਪੰਜੇ ਉਂਗਲਾਂ ਵੀ ਇੱਕੋ ਜਿਹੀਆਂ ਨਹੀਂ ਹੁੰਦੀਆਂ ਬਈ। ਚੱਲ ਸੌ ਬੰ ਸੌ ਬੰਦੇ ਮਗਰ ਇੱਕ ਬੰਦਾ ਮਾੜਾ ਵੀ ਹੁੰਦਾ ਹੈ ਨਾ।
ਹੂੰ, ਪਰ ਉਹ ਇੱਕੋ ਮਾੜਾ ਕਹਿੰਦੇ ਸਾਰਿਆਂ ਨੂੰ ਲੀਕ ਲਾ ਜਾਂਦਾ।
ਬਾਕੀ ਸਹੀ ਗੱਲ, ਉਹ ਕਹਿੰਦੇ ਹੁੰਦੇ ਨਾ ਵੀ ਇੱਕ ਮੱਝ ਲਿਬੜੀ ਹੋਵੇ ਬਈ ਸਾਰਿਆਂ ਨੂੰ ਲਬੇੜ ਦਿੰਦੀ ਆ, ਉਹ ਗੱਲ ਬਣ ਜਾਂਦੀ ਆ। ਪਰ ਨਹੀਂ, ਬੰਦੇ ਬਹੁਤ ਵਧੀਆ ਵਧੀਆ ਘੈਂਟ ਘੈਂਟ ਬੰਦੇ ਪਏ ਆ ਜਿਨ੍ਹਾਂ ਨੇ ਬਈ ਆਪਦਾ ਘਰ ਫੂਕ ਕੇ ਦੂਜੇ ਪਲੇਅਰ ਬਣਾਏ ਹੋਏ ਆ, ਕਿੰਨੇ ਕਿੰਨੇ ਪਲੇਅਰ ਬਣਾਏ ਆ, ਹੋਰ ਕਿੰਨੀ ਸਪੋਰਟ ਕਰਦੇ ਬੰਦੇ ਅਕਸਰ ਉਹ ਵੀ।
ਹੂੰ।
ਪਰ ਜਿਹੜਾ ਐਵੇਂ ਕਿਸੇ ਨੂੰ ਬਈ ਧੋਖੇ 'ਚ ਰੱਖਣਾ ਵੀ ਉਹ ਨਹੀਂ ਚਾਹੀਦਾ, ਵੀ ਸਪਸ਼ਟ ਗੱਲ ਕਰ ਦਿਓ ਜਿਹੜੀ ਹੁੰਦੀ ਆ। ਕਿਸੇ ਨੂੰ ਲਾਰੇ ਲਾਈ ਜਾਣੇ ਬਈ ਐਵੇਂ ਅੱਜ ਨਹੀਂ ਕੱਲ੍ਹ ਨਹੀਂ, ਉਹਦੇ ਨਾਲ ਤਾਂ ਜਵਾਬ ਦਿੱਤਾ ਹੀ ਚੰਗਾ ਬਈ, ਬੰਦਾ ਆਪਦਾ ਕੋਈ ਹੋਰ ਹੱਲ ਕਰ ਲਵੇ।
ਹਾਂ। ਹੂੰ, ਬਿਲਕੁਲ। ਮਾਤਾ ਕਿਵੇਂ ਦੇਖਦੇ ਹੋ ਕਿ ਅੱਜ ਚਲੋ ਠੀਕ ਹੈ ਕਿ ਇੱਕ ਮਾੜਾ ਵਕਤ ਤਾਂ ਆਇਆ, ਪਰ ਇਹ ਵੀ ਕਹਿ ਸਕਦੇ ਕਿ ਪਿਛਲੇ ਵਕਤ ਨਾਲੋਂ ਤਾਂ ਹਜੇ ਬ- ਬਹੁਤ ਬਿਹਤਰ ਆ।
ਵੀਰੇ ਅੱਗੇ ਨਾਲੋਂ ਤਾਂ ਕੁਛ ਸੁਧਾਰ ਹੈਗਾ, ਚੱਲ ਬੱਚੇ ਕਮਾਉਂਦੇ ਆ, ਆਪਦਾ ਸੁਖੀ ਖਾਂਦੇ ਨੂੰ, ਮੈਂ ਰੋਟੀ ਤਾਂ ਘਰੇ ਬਹਿ ਕੇ ਖਾਂਦੀ ਹਾਂ।
ਹੂੰ। ਉਹ ਵਕਤ ਨਾਲੋਂ ਤਾਂ ਚੰਗਾ ਕਿ ਜਦੋਂ ਕਮਾਉਣ ਵਾਸਤੇ ਘਰੋਂ ਬਾਹਰ ਨਿਕਲਣਾ ਪਏ।
ਹਾਂਜੀ, ਉਸ ਨਾਲ ਤਾਂ ਪਰ ਵੀਰੇ ਵਕਤ ਚੰਗਾ ਆ ਗਿਆ, ਚੱਲ ਫਿਰ ਵੀ ਬੰਦਿਆਂ ਦੀ ਜਿਹੜੀ ਘਾਟ ਪਿੱਛੇ ਦੀ ਆਪਾਂ ਨੂੰ ਭੈਣ ਭਰਾਵਾਂ ਦੀ ਘਾਟ ਰੜਕਦੀ ਹੈ ਬੰਦੇ ਦੀ, ਪਰ ਉਹ ਤਾਂ ਨਹੀਂ ਰੱਬ ਪੂਰੀ ਕਰ ਸਕਦਾ ਨਾ।
ਹੂੰ।
ਇਹ ਤਾਂ ਇੱਕ ਘੁਣਾ ਲੱਗਿਆ ਵਾ ਵੀਰੇ ਸਰੀਰ ਨੂੰ, ਸਾਰੀ ਦਿਹਾੜੀ ਧੁਖੀ ਜਾਂਦੇ ਆ।
ਜੇ ਜੇ ਅੱਜ ਸਹੀ ਗੱਲ ਆ, ਇਹ ਕਹਿ ਦਈਏ ਕਿ ਜੇ ਅੱਜ ਲੱਖੇ ਦਾ ਪਿਓ ਹੁੰਦਾ ਉਹ ਵੀ ਵੇਖ ਲੈਂਦਾ ਕਿ ਅਸੀਂ ਅੱਜ ਸੌਖੀ ਰੋਟੀ ਖਾਣ ਜੋਗੇ ਹੋ ਗਏ ਆ, ਜਾਂ ਇਹ ਕਹਿ ਦਈਏ ਕਿ ਉਹਨਾਂ ਨੇ ਵੇਖਣਾ ਹੀ ਨਹੀਂ ਸੀ ਆਹ ਕੁਝ।
ਹਾਂਜੀ, ਉਹ ਵੀ ਵੇਖ ਲੈਂਦਾ, ਹਾਂਜੀ, ਸੌਖੀ ਰੋਟੀ ਖਾ ਬਿਲਕੁਲ ਵੀਰੇ। ਹਾਂ, ਹਾਈ ਤਾਂ ਉਹਨਾਂ ਦੇ ਆਏ ਆਉਂਦਾ ਵੀ ਉਹਨਾਂ ਨੇ ਕਹਿਣਾ ਹਾਏ ਆਪਣੇ ਇਨਵੈਟਰ ਆਪਾਂ ਲਵਾਂਗੇ ਐਤਕੀ, ਆਪਾਂ ਫਲਾਨੀ ਚੀਜ਼ ਲਵਾਂਗੇ, ਆਪਣੇ ਕਦੋਂ ਆਏ ਹੋਊਗਾ। ਵਿਚਾਰੇ ਨੇ ਉਹ ਤਾਂ ਆਸਾਂ ਕਰਦੇ ਹੀ ਤੁਰ ਗਿਆ ਨਾ।
ਹੂੰ।
ਅਸੀਂ ਪੰਜ ਜੀ ਹੁੰਦੇ ਸੀਗੇ ਬਈ ਘਰ ਦੇ ਸਾਰੇ ਉਦੋਂ ਇਕੱਠੇ, ਦੋ ਭਰਾ, ਮੰਮੀ, ਡੈਡੀ ਅਤੇ ਦਾਦੀ ਮੇਰੀ। ਸਾਡੇ ਇੱਕ ਪੱਖਾ ਹੀ ਹੁੰਦਾ ਸੀ ਛੁਰੀਆਂ ਵਾਲਾ ਜਾਂ ਦਾਤੀ ਵਾਲਾ ਪੱਖਾ ਵੱਜਦਾ, ਅਤੇ ਵੇਲਾ ਡੈਡੀ ਦੇ ਇੰਨੇ ਜ਼ਖਮ ਹੁੰਦੇ ਸੀ ਅਤੇ ਉਹਨੇ ਜਮਾਂ ਲਾਸਟ 'ਤੇ ਪੈਣਾ ਹੈ ਨਾ ਮੰਜਾ ਮੂਹਰੇ ਮੇਰਾ ਜਾਂ ਐਂ ਦਾਦ ਜਵਾਕਾਂ ਨੂੰ ਮੂਹਰੇ ਦਾਦੀ ਮੰਮੀ ਹੈ ਨਾ, ਐਂ ਦਾਦੀ ਤੋਂ ਇੰਨਾ ਪਿਆਰ ਨਹੀਂ ਹੁੰਦਾ, ਪੱਖੇ ਮੂਹਰੇ ਸਾਈਡ 'ਤੇ ਮੰਜਾ ਕਰ ਲੈਂਦੇ, ਬਜ਼ੁਰਗ ਸਰੀਰ ਸੀ ਅਤੇ ਲੈਂਟ 'ਤੇ ਪੈਣਾ ਉਹਨੇ, ਨਹੀਂ ਤਾਂ ਉਹ ਜਿਹਾ ਬੰਦਾ ਹੁੰਦਾ ਯਾਰ ਮੇਰਾ ਅੱਧਾ ਵੱਢਿਆ ਪਿਆ ਯਾਰ, ਮੈਂ ਮੂਹਰੇ ਪਿਆ ਹਵਾ ਦੇ।
ਹੂੰ। ਵੀ ਜਵਾਕਾਂ ਨੂੰ ਮੂਹਰੇ ਕਰਕੇ। ਹੂੰ। ਮੈਨੂੰ ਮੂਹਰੇ ਪਾਓ, ਨੀਂਦ ਨਹੀਂ ਆਉਂਦੀ।
ਉਹ ਬੰਦੇ ਨੇ ਯਾਰ ਬਹੁਤ, ਆਪਾਂ ਨਹੀਂ ਦੇਣ ਨਹੀਂ ਦੇ ਸਕਦੇ ਜਿਵੇਂ ਵੀ ਮੇਰਾ ਪਿਓ ਹੈ ਨਾ, ਮੈਂ ਖੇਡਣ ਜਾਣਾ ਵੀ ਉਹਦੀ ਜੇਬ 'ਚ ਰੁਪਈਆ ਹੋਣਾ ਭਾਵੇਂ ਨਾ ਹੋਣਾ, ਉਹਨੇ ਮੈਨੂੰ ਮੰਗ ਕੇ ਲਿਆ ਕੇ ਦੇਣੇ ਕਿ ਤੂੰ ਪੰਜਾਹ ਰੁਪਈਏ ਲਿਆ ਦੇ, ਸੱਠ ਰੁਪਈਏ ਲਿਆ ਦੇ।
ਹੂੰ।
ਆਪਾਂ ਨਹੀਂ ਮਾੜਾ ਕਹਿੰਦੇ ਬਈ, ਉਹ ਬੰਦੇ ਨੇ ਬਹੁਤ ਸੰਘਰਸ਼ ਕੀਤਾ ਆਪਣੇ ਵਾਸਤੇ ਜਿੰਨੇ ਜੋਗਾ ਵੀ ਸੀਗਾ।
ਵੀ ਜੇ ਜੇ ਉਹ ਕਮਾਉਣ ਯੋਗ ਨਹੀਂ ਸੀ, ਭਾਵੇਂ ਕਿਤੋਂ ਫੜ ਕੇ ਦਿੰਦਾ, ਦੇ ਕੇ ਤੋਰਦਾ ਸੀ।
ਦੇ ਕੇ ਤੋਰਦਾ ਕਿਤੇ ਉਹਨੇ ਮੱਥੇ ਵਾਰੀ ਨਹੀਂ ਬਾਈ।
ਪੰਦਰਾਂ ਵੀਹ ਸਾਲ ਤਾਂ ਵੀਰੇ ਉਹਨੇ ਪੈਰਾਂ 'ਚ ਜੁੱਤੀ ਨਹੀਂ ਪਾ ਕੇ ਵੇਖੀ।
ਅੱਛਾ ਜੀ।
ਚੱਪਲਾਂ ਦੇ ਵਿੱਚ ਪੈਂਦੀ ਨਹੀਂ ਸੀ, ਜ਼ਖਮ ਦੋਨਾਂ ਪੈਰਾਂ ਤੇ ਸੀ।
ਪੈਂਦੀ ਨਹੀਂ ਬਈ, ਜ਼ਖਮ ਵਾਲੇ ਸੀ।
ਹੂੰ। ਉਹ ਮੈਨੂੰ ਇੱਕ ਗੱਲ ਯਾਦ ਆ ਰਹੀ ਹੈ ਕਿ ਪਿਓ ਦਾ ਘਰ ਇਸ ਕਰਕੇ ਵੀ ਛੋਟਾ ਰਹਿ ਜਾਂਦਾ ਕਿ ਸਾਰੀ ਉਮਰ ਉਹਨੇ ਸਾਨੂੰ ਵੱਡੇ ਕਰਨ ਵਿੱਚ ਲਾ ਦਿੱਤੀ। ਕਿਤੇ ਨਾ ਕਿਤੇ ਜਿਹੜਾ ਪਿਓ ਦਾ ਅਹਿਸਾਸ ਆ, ਉਹਨਾਂ ਨੂੰ ਪੁੱਛ ਕੇ ਦੇਖੋ ਜਿਹਦੇ ਸਿਰ 'ਤੇ ਹੈ ਨਹੀਂ। ਕਿਉਂਕਿ ਅਸੀਂ ਅਕਸਰ ਹੀ ਅੱਜ ਦਾ ਜਿਹੜਾ ਯੂਥ ਆ ਨਾ ਬਾਈ ਲੱਖੇ, ਝੱਟ ਕਹਿ ਦਿੰਦਾ ਕਿ ਯਾਰ ਜਾ ਯਾਰ ਤੂੰ ਕਰ ਲੈ ਕੀ ਕਰਨਾ। ਪਰ ਅਹਿਸਾਸ ਕਰਕੇ ਵੇਖਿਓ, ਜੋ ਪਿਓ ਕਰ ਸਕਦਾ ਉਹ ਕੋਈ ਨਹੀਂ ਕਰ ਸਕਦਾ।
ਨਹੀਂ ਬਈ, ਆ ਬਾਅਦ ਚ ਬੰਦੇ ਗਿਆ ਬਾਅਦ ਪਤਾ ਲੱਗਦਾ ਬਈ, ਜਿਹੜੀਆਂ ਆਪਦੇ ਜ਼ਿੰਮੇਵਾਰੀਆਂ ਪੈਂਦੀਆਂ ਕਿਤੇ, ਹੁਣ ਕੋਈ ਟੈਨਸ਼ਨ ਹੀ ਨਹੀਂ ਹੋਣੀ ਬਈ ਕਰਨ ਕਤਰਨ ਦੀ ਹੈ ਨਾ ਬਸ। ਮੁੜ ਕੇ ਤੇ ਸਾਰਾ ਕੁਝ ਆਪਦੇ ਤੇ ਆ ਜਾਂਦੀ ਗੱਲ, ਬਾਕੀ ਰਿਸ਼ਤੇਦਾਰੀ 'ਚ ਜਾਣਾ ਜਾਂ ਕੋਈ ਹੋਰ ਸ- ਗੱਲ ਅੱਗੇ ਸੰਭਾਲਣਾ ਘਰ ਦਾ,
ਹੂੰ। ਹੂੰ।
ਉਹ ਗੱਲਾਂ ਨਹੀਂ ਬਈ ਬਣਦੀਆਂ।
ਅੱਜ ਕਮੀ ਰੜਕਦੀ ਹੈ।
ਬਹੁਤ ਜ਼ਿਆਦਾ ਬਈ, ਪਿਓ ਤਾਂ ਪਿਓ ਹੀ ਹੁੰਦਾ ਬਈ ਯਾਰ, ਜੇ ਮਰਜ਼ੀ ਆ।
ਹੂੰ।
ਹੋਰ ਬੰਦਾ ਗਰੀਬੀ ਅਮੀਰੀ ਬਈ ਵੇਖ ਲੈਂਦਾ ਬੰਦਾ, ਪਰ ਜਿਹੜਾ ਆਪਦਾ ਜੀਆਂ ਵਾਲਾ ਹੁੰਦਾ ਨਾ,
ਪਰ ਵੀਰੇ ਜਿਹੜੀ ਜੀਆਂ ਦੀ ਘਾਟ ਆ ਨਾ, ਉਹ ਨਹੀਂ ਕਿਤੇ ਵੀ ਹੁੰਦੀ।
ਸਹੀ ਗੱਲ ਹੈ, ਜਿੱਥੇ ਬੰਦੇ ਨੇ ਖੜਨਾ ਉੱਥੇ ਤਾਂ ਬੰਦੇ ਨੇ ਖੜਨਾ।
ਹੁਣ ਕਿਸੇ ਚੀਜ਼ ਦੀ ਖੁਸ਼ੀ ਨਹੀਂ ਹੁੰਦੀ ਬਈ ਕਿਸੇ ਚੀਜ਼ ਦੀ, ਕੋਈ ਚੀਜ਼ ਭਾਵੇਂ ਲੱਖਾਂ ਕਰੋੜਾਂ ਰੁਪਈਆਂ ਦੀ।
ਵੀਰੇ ਮੇਰੇ ਤਾਂ ਇੰਨੇ ਮਾੜੇ ਦਿਨ ਸੀ, ਮੇਰੇ ਭਰਾ ਦੇ ਹੌਸਲੇ ਤੇ ਵੀ ਮੈਂ ਬਹੁਤ ਦਿਨ ਕੱਟ ਲਏ। ਉਹਨੇ ਮੈਨੂੰ ਸੌਦਾ ਸਿੱਟਣਾ, ਕੋਈ ਚੀਜ਼ ਲਿਆਉਣੀ, ਉਹਨੇ ਉਹਦੇ ਹੀ ਹਾਜ਼ਰ ਹੋ ਜਾਣਾ। ਮੈਨੂੰ ਕਹਿਣਾ ਤੂੰ ਰੋ ਨਾ, ਬਸ ਮੈਂ ਆ ਗਿਆ, ਤੂੰ ਰੋ ਨਾ, ਮੈਂ ਆ ਗਿਆ।
ਹੂੰ। ਭੈਣੇ, ਇੱਕ ਹੈਗਾ ਜਿਹੜਾ ਖਿਡਾਰੀ ਬੰਦਾ, ਉਹ ਤਾਂ ਦਿਲ ਬਹੁਤ ਤਕੜਾ ਹੁੰਦਾ ਹੈਗਾ, ਆਸੇ ਪਾਸੇ ਵੇਖਦਾ ਰਹਿੰਦਾ, ਪਤਾ ਨਹੀਂ ਕਿਵੇਂ ਉਹਦੇ ਦਿਮਾਗ 'ਚ ਕੀ ਚੱਲ ਰਿਹਾ ਸੀ।
ਪਤਾ ਨਹੀਂ ਵੀਰੇ, ਪਰਮਾਤਮਾ ਨੂੰ ਪਤਾ ਸੀ।
ਰੱਬ ਜਾਣਦਾ ਜਾਂ ਉਹ ਜਾਣਦਾ।
ਜਿਹੜੀ ਹੱਦੋਂ ਵੱਧ ਦਲੇਰੀ ਬੰਦੇ ਨੂੰ ਮਰਾ ਦਿੰਦੀ ਆ ਬਈ। ਮਾੜਾ ਜਿਹਾ ਬੰਦੇ ਦੇ ਅੰਦਰ ਡਰ ਹੁੰਦਾ ਚੰਗਾ ਹੁੰਦਾ ਹਨਾ, ਜਿਹੜਾ ਬੰਦਾ ਦਲੇਰ ਹੋਵੇ, ਦਲੇਰੀ ਹੋਵੇ ਵੀ, ਜਿਹਨੂੰ ਕੋਈ ਚੱਕਰ ਹੀ ਨਾ ਮੰਨਦਾ ਹੋਵੇ ਕੋਈ ਗੱਲ, ਉਹ ਫਿਰ ਕਿਤੇ ਨਾ ਕਿਤੇ ਲੈ ਡੁੱਬਦੀ ਉਹਦੀ ਦਲੇਰੀ ਵੀ ਉਹਨੂੰ ਬੰਦੇ ਨੂੰ।
ਹੂੰ। ਸਹੀ ਗੱਲ ਹੈ ਬਾਈ।
ਤਾਂ ਚੱਕਰ ਨਹੀਂ, ਬੰਦਾ ਸੌ ਵਾਰੀ ਸੋਚਦਾ ਹੀ ਆ ਬਈ, ਜਿਹਨੂੰ ਅੰਦਰ ਕੋਈ ਡਰ ਹੀ ਨਾ ਹੋਇਆ ਮਨ 'ਚ, ਉਹਨੇ ਕੀ ਕਰ ਲੱਗੇ ਨੇ, ਕੀ ਸੋਚਣਾ ਬਈ।
ਹੂੰ।
ਤਾਂ ਉਹ ਅਣਖੀ ਅਣਖੀ ਜਿਹਾ ਬੰਦਾ ਸੀ ਉਹ, ਕਿਤੇ ਗੱਲ ਨਹੀਂ ਖਵਾਉਂਦਾ ਸੀਗਾ ਮਾਮਾ ਮੇਰਾ।
ਹੂੰ।
ਪਰ ਤੁਹਾਨੂੰ ਪਤਾ ਕੋਈ ਗੱਲਾਂ ਬਾਤਾਂ ਹੋ ਜਾਂਦੀਆਂ ਹਨਾ, ਬਾਕੀ ਆਪਾਂ ਨੂੰ ਕੀ ਪਤਾ ਉਹਦੇ ਮਨ 'ਚ ਕੀ ਚੱਲਦਾ ਸੀ ਬਈ। ਉਹਨੇ ਆਪਦਾ ਆਪ ਹੀ ਖਤਮ ਕਰ ਲੈਣਾ, ਕਿਸੇ ਨੂੰ ਕੁਛ ਨਹੀਂ ਕਿਹਾ ਬਸ।
ਹੂੰ। ਪਰ ਉਹਦੇ ਭਾਣੇ ਤਾਂ ਚਾਹੇ ਸਾਰਾ ਕੁਛ ਮੁੱਕ ਗਿਆ, ਪਰ ਜਿਹੜੇ ਮਗਰਲੇ ਜੀਅ ਰਹਿ ਜਾਂਦੇ ਆ, ਉਹਨਾਂ ਵਾਸਤੇ ਹੋਰ ਜ਼ਖਮ ਮੱਲੇ ਕਰ ਗਿਆ।
ਰੱਬ ਨੇ ਵੀਰੇ ਤਕਰੀਬਨ ਕੋਈ ਆਸਰਾ ਛੱਡਿਆ ਹੀ ਨੀਗਾ। ਆਪਾਂ ਨੂੰ ਆਪਦੇ ਭੈਣ ਭਰਾ ਦਾ ਆਸਰਾ ਹੁੰਦਾ, ਬੰਦੇ ਦਾ ਆਸਰਾ ਹੁੰਦਾ, ਚੱਲ ਜਿਉਂਦੇ ਰਹਿਣ ਮੇਰੇ ਪੁੱਤ।
ਬਿਲਕੁਲ ਜੀ।
ਮੈਂ ਤਾਂ ਇਹਨਾਂ ਦੇ ਆਸਰੇ ਦਿਨ ਕੱਟ ਲਏ ਵੀ ਹੋ ਗਏ ਗੱਭਰੂ, ਹੋ ਗਏ ਗੱਭਰੂ।
ਹੂੰ। ਮਾਂ ਹਜੇ ਤਾਂ ਇਹ ਸਿਆਣੇ ਆ, ਇਹ ਘਰ ਸਾਂਭਣ ਵਾਲੇ ਆ, ਜੇ ਕਿਤੇ ਅੱਜ ਦੀ ਮੰਡੀਰ ਵਾਂਗ ਇਹ ਵੀ ਨਿਕਲ ਜਾਂਦੇ ਤਾਂ ਮਾਂ ਦਾ ਔਖਾ ਹੋਰ ਵੀ ਜ- ਹੋ ਜਾਂਦਾ।
ਹਾਂਜੀ। ਹਾਂਜੀ। ਬਹੁਤ ਔਖਾ ਹੋ ਜਾਂਦਾ। ਮੈਂ ਤਾਂ ਕਹਿੰਦੀ ਹੇ ਪਰਮਾਤਮਾ, ਨਸ਼ੇ ਪੱਤੇ ਤੋਂ ਮੇਰੇ ਬੱਚੇ ਬਚੇ ਆ।
ਹੂੰ।
ਏਦੂ ਵੱਡਾ ਤਾਂ ਚੱਲ ਕੁਛ ਵੀ ਨੀ ਗਾ, ਦਿਨ ਤਾਂ ਆਪਾਂ ਕੱਟ ਲੈਂਦੇ, ਜਿਹੜਾ ਇਹੋ ਜਿਹੇ ਹਾਲਾਤਾਂ 'ਚ ਕੱਟਣਾ ਉਦੋਂ ਬਹੁਤ ਔਖਾ ਹੋ ਜਾਂਦਾ।
ਬਿਲਕੁਲ ਬਿਲਕੁਲ। ਅੱਜ ਵੀ ਆਪਣੀ ਕਹਾਣੀ ਇਹ ਸੁਣ ਰਹੇ ਬਥੇਰੇ ਅਜਿਹੇ ਪਰਿਵਾਰ ਵੀ ਹੋ ਸਕਦੇ ਆ ਜਿਹੜੇ ਆਪਦੀਆਂ ਮੁਸ਼ਕਲਾਂ ਨੂੰ ਇੱਕ ਸਮਝਦੇ ਹੋਣ ਕਿ ਸਾਡੇ ਤੇ ਬਹੁਤ ਵੱਡੀ ਮੁਸ਼ਕਲ ਹੈ।
ਹਾਂਜੀ।
ਇਹ ਕਹਾਣੀ ਦੱਸਣ ਦਾ ਜਾਂ ਇਹ ਕਹਾਣੀ ਸਾਹਮਣੇ ਲਿਆਉਣ ਦਾ ਸਿਰਫ ਇਹੀ ਮਕਸਦ ਸੀ ਕਿ ਜਿਉਣਾ ਸਿੱਖੋ। ਵਕਤ ਮਾੜਾ ਤਾਂ ਮਾੜਾ ਵੀ ਨਹੀਂ ਰਹਿੰਦਾ, ਤੇ ਜੇ ਬਹੁਤਾ ਚੰਗਾ ਇੰਨਾ ਹੰਕਾਰ ਵੀ ਨਾ ਕਰੋ, ਕਿਉਂਕਿ ਉਹ ਬਹੁਤਾ ਟਾਈਮ ਚੰਗਾ ਵੀ ਨਹੀਂ ਰਹਿੰਦਾ। ਜਿੰਨਾ ਰੱਬ ਨੇ ਦਿੱਤਾ ਸ਼ੁਕਰ ਕਰੋ, ਕਿਉਂਕਿ ਬਥੇਰੇ ਸਾਡੇ ਤੋਂ ਵੀ ਥੱਲੇ ਨੇ ਤੇ ਬਥੇਰੇ ਸਾਡੇ ਤੋਂ ਉੱਪਰ ਵੀ ਨੇ। ਇਹ ਕਹਾਣੀ ਨੂੰ ਤੁਸੀਂ ਕਿਵੇਂ ਦੇਖਦੇ ਹੋ, ਕਮੈਂਟ ਕਰਕੇ ਜ਼ਰੂਰ ਜੁੜਨਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਜੁੜੇ ਰਹੋ Safar Television ਦੇ ਨਾਲ। ਧੰਨਵਾਦ।